ਹਾਂਜੀ ਗੱਤਾ ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ? ਤੇ ਮਿੱਤਰੋ, ਆਪਣੇ ਨਾਲ ਹੈਗਾ ਯਾਰ ਆਪਣਾ ਜੈਜੀ, ਜੈਜੀ ਜਿਹੜਾ ਬਲਰ ਹੋਈ ਜਾਂਦਾ। ਤੇ ਮਿੱਤਰੋ, ਆਪਾਂ ਚੱਲੇ ਆ ਟਰੈਕਟਰਾਂ ਦੀਆਂ ਰੇਸਾਂ ਤੇ। ਚੱਲੇ ਆ ਕਿੱਥੇ? ਹੁਸ਼ਿਆਰਪੁਰ ਕੋਲੇ ਹਰਿਆਣਾ ਜੱਟਾਂ, ਹਰਿਆਣਾ ਜੱਟਾਂ ਕੋਲੇ ਹੈਗਾ ਡੁਮੇਲੀ ਪਿੰਡ। ਉੱਥੇ ਹੈਗੀਆਂ ਰੇਸਾਂ 55 HP ਤੇ 75 HP ਦੀਆਂ। ਤੇ ਮਿੱਤਰੋ, ਆ ਜਾਓ ਚੱਲਦੇ ਆ। ਤੇ ਬਲੌਗ ਕੀਤਾ ਲੇਟ ਸਟਾਰਟ, ਘਰੋਂ ਉਤਰੇ ਸੀ, ਧੁੱਪ ਬਹੁਤ ਸੀਗੀ। ਤੇ ਮਿੱਤਰੋ, ਆ ਜਾਓ, ਪਹੁੰਚ ਗਏ ਆਪਾਂ ਹਰਿਆਣਾ ਜੱਟਾਂ ਤੇ ਤੁਹਾਨੂੰ ਦਿਖਾਉਣੇ ਆ ਟਰੈਕਟਰਾਂ ਦੀਆਂ ਰੇਸਾਂ। ਤੇ ਆ ਜਾਓ ਮਿੱਤਰੋ, ਮਿਲਦੇ ਆ ਫਿਰ। ਹਾਂਜੀ ਮਿੱਤਰੋ, ਆ ਗਏ ਡੁਮੇਲੀ ਪਿੰਡ, ਚੱਲਦੇ ਆ, ਰਹਿ ਗਿਆ ਕਿਲੋਮੀਟਰ। ਹਾਂਜੀ ਮਿੱਤਰੋ, ਆ ਗਏ ਟਰੈਕ ਕੋਲ, ਇੱਥੇ ਰੇਸਾਂ ਹੋਣੀਆਂ। ਦੇਖੋ ਫਿਰ ਟਰੈਕ।
ਇੱਥੇ ਭੱਜਣਾ ਘੋੜੇ।
ਹਾਂਜੀ, ਆ ਜਾਓ।
ਸਾਰੇ ਆਪਾਂ ਉਹਦੀ ਖਾਲੀ ਪਰਚੀ ਪਾ ਲੈਨੇ ਆ। ਬਾਈ ਜੀ, ਟਰੈਕ ਦੇ ਵਿੱਚ ਟਰੈਕਟਰ ਨਾ ਲੈ ਕੇ ਆਓ ਜੀ। ਉਹ ਟਰਾਈ ਕਰਦਾ ਜੀ, ਕੋਈ ਨਹੀਂ। ਜਿਹੜਾ ਨਾਲ ਬੈਠਾ ਉਹ ਤਾਂ ਦੇਖੋ ਵੇਖ, ਜਿਹੜਾ ਭਜਾਉਂਦਾ ਤਾਂ ਭਜਾਉਂਦਾ ਹੀ ਹੈ, ਜਿਹੜਾ ਨਾਲ ਬੈਠਾ। ਵੀਰੇ, ਕੋਈ ਟਰਾਈ ਨਹੀਂ।
ਹਾਂਜੀ ਮਿੱਤਰੋ, ਪਹੁੰਚ ਗਏ ਮੇਲੇ ਤੇ। ਤੇ ਟਾਈਆਂ ਟੂਈਆਂ ਪਾਉਣ ਲੱਗੇ ਆ 55 HP ਦੀਆਂ। ਦਿਖਾਉਣੇ ਤੁਹਾਨੂੰ ਭੱਜਦੇ ਜਹਾਜ਼, ਜਹਾਜ਼ਾਂ ਵਾਂਗੂ ਉੜਦੇ ਆ ਉੜਦੇ। ਦਿਖਾਉਣੇ ਦ੍ਰਿਸ਼ ਤੁਹਾਨੂੰ। ਟਰੈਕ ਉਹ ਉੱਥੋਂ ਚੱਲਦਾ ਤੇ ਉਹ ਉੱਥੇ ਖਤਮ ਹੁੰਦਾ। ਹੈਗੀ ਆ ਚਾਰਾਂ ਪੰਜਾਂ ਕਿੱਲਿਆਂ ਦੀ ਵਾਟ। ਤੇ ਅੱਜ ਕੁੰਡੀਆਂ ਦੇ ਸਿੰਗ ਫਸਣੇ ਆ ਤੇ ਖੁੱਲੇ ਚੈਲੰਜ ਹੀ ਆ ਮਿੱਤਰੋ। ਦੇਖੋ ਫਿਰ ਗੱਲਬਾਤ ਐਂਡ ਹੁੰਦੀ ਅੱਜ। ਆ ਜੀ, ਅੱਜ ਜਹਾਜ਼ ਉੱਡਣੇ ਆ, ਜਹਾਜ਼, ਟਰੈਕਟਰ ਨਹੀਂ ਭੱਜਣੇ, ਜਹਾਜ਼ ਉੱਡਣੇ ਆ।
ਗਰਮੀ ਤਾਂ ਹੈਗੀ ਆ, ਪਰ ਮੁੱਲ ਮੁੜ ਜਾਣਾ।
ਹਾਂ, ਗਰਮੀ ਫੁੱਲ ਆ, ਪਰ ਮੁੱਲ ਵੀ ਪੂਰੇ ਹੀ ਮੁੜ ਜਾਣਾ।
ਹੈਲੋ।
ਮਿੱਤਰੋ, ਟਾਈਆਂ ਪਈ ਜਾਂਦੀਆਂ ਵਾ 55 HP ਵਾਲਿਆਂ ਦੀਆਂ।
0070 ਆ, ਪਿੱਛੇ i20 ਗੱਡੀ ਖੜੀ ਆ, ਉਹ ਸਾਈਡ ਤੇ ਕਰ ਲਓ ਜੀ।
ਹਾਂਜੀ ਮਿੱਤਰੋ, ਅਰਦਾਸ ਹੋਣ ਲੱਗੀ ਆ, ਸਟਾਰਟ ਕਰਦੇ ਆ ਫਿਰ 55 HP।
ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ। ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ ਮਿੱਤਰੋ, ਅਰਦਾਸ ਬੇਨਤੀ ਹੋ ਗਈ ਆ ਤੇ ਹੁਣ ਟਰੈਕਟਰ ਛੱਡਣਗੇ, ਟਾਈਆਂ ਵੀ ਪੈ ਗਈਆਂ ਤੇ ਹੁਣ ਦਿਖਾਉਂਦੇ ਆ ਤੁਹਾਨੂੰ ਫਿਰ ਜਹਾਜ਼ ਉੜਦੇ। ਹਾਂਜੀ, ਗੰਡੇ ਬਾਈ ਹੁਣੇ ਵੀ ਪਹੁੰਚ ਗਏ। ਹਾਂਜੀ ਬਾਈ ਜੀ, ਕਿਵੇਂ ਹੋ? ਠੀਕ ਆ? ਸੈੱਟ ਆ ਜਮਾ? ਜਮਾ ਠੀਕ ਆ। ਮਿੱਤਰੋ, ਟਰੈਕ ਤੇ ਆ ਕੇ ਟਰੈਕਟਰ ਇੱਕ ਆ ਗਿਆ, ਇੱਕ ਆਉਣਾ ਵਾ ਸਟੈਂਡਰਡ ਮਾਸਟਰ ਸਾਹਿਬ ਵਾਲਾ ਤੇ 2 ਫਾਸਟ ਆਉਂਦਾ, ਉਹਦੇ ਛੱਡਣਗੇ ਪਹਿਲੇ ਰਾਉਂਡ।
37 ਦਾ ਟਰੈਕਟਰ ਹਵਾ 'ਚ ਝੰਡੀ ਆ।
ਮਿੱਤਰੋ, ਪਹਿਲੇ ਰਾਉਂਡ ਦਾ ਪਹਿਲੇ ਟਰੈਕਟਰ ਛੱਡਣ ਚੱਲੇ।
ਹੁਸ਼ਿਆਰਪੁਰ ਡਿਸਟ੍ਰਿਕਟ ਦਾ ਅੱਬੋਵਾਲ ਪਿੰਡ ਦਾ ਪਾਲੀ ਹੋਣਾ ਦਾ ਟਰੈਕਟਰ ਆ, ਇੱਕ ਪਾਸੇ ਸੰਗਰੂਰ ਦੇ ਏਰੀਏ ਦਾ ਭੂਰੇ ਪਿੰਡ ਦਾ ਟਰੈਕਟਰ ਆ। ਆ ਗਈ ਬਈ, ਆ ਬੱਲੇ, ਜਿਹੜੇ ਦੇ ਹੱਥ ਪਾਸੇ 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 ਹੋ ਜਾਓ ਭਾਈ। ਹਾਏ ਹਾਏ ਹਾਏ, ਆ ਪਾਲੀ
ਉਹ ਫਰਕ ਪਾ ਗਿਆ ਆ ਮਿੱਤਰੋ, ਹਲਵਾਰਾ 20 ਵਾਲਿਆਂ ਦਾ ਕਹਿੰਦੇ ਫਰਕ ਬਹੁਤ ਪਾ ਗਿਆ ਪਾਲੀ ਧਨੋਆ 2 ਫਾਸਟ ਵਾਲਿਆਂ ਦਾ।
ਕਹਿੰਦੇ ਉਹਨਾਂ ਵੱਲੋਂ ਤਿਆਰ ਕੀਤਾ ਹੋਇਆ ਟਰੈਕਟਰ ਆ। ਟਰੈਕਟਰ ਕੋਈ ਨਾ ਆਇਆ ਇੱਧਰ ਦੇ ਪਾਸੇ ਜੋ ਕਰ ਬੰਦੇ।
ਹਾਂਜੀ, ਕਿਵੇਂ ਆ? ਸੈੱਟ ਆ?
ਓ ਬਾਈ ਜਸਪਾਲ।
ਐਂਟਰ ਮਿੱਤਰੋ, ਕੱਲਾ ਹੀ ਭੱਜਣ ਲੱਗਿਆ ਵਾ, ਉਹਦੇ ਨਾਲ ਦਾ ਟਰੈਕਟਰ ਆਇਆ ਨਹੀਂ ਤੇ ਉਹਨੂੰ ਬਾਈ ਚ ਹੋ ਗਿਆ ਉਹ, ਤੇ ਉਹ ਕੱਲਾ ਹੀ ਛੱਡਣਗੇ ਹੁਣ।
ਬਾਈ ਕਹਿੰਦੇ ਗੁਰਬੀਰ ਮਾਨ ਆ ਗਿਆ, ਰੁਕ ਜਾਓ।
ਆ ਗਿਆ, ਆ ਗਿਆ, ਆ ਗਿਆ ਮਿੱਤਰੋ ਗੁਰਪ੍ਰੀਤ ਬਾਠ। ਪਹਿਲਾਂ ਕੱਲਾ ਚੱਲਣਾ ਸੀ, ਹੁਣ ਆ ਗਿਆ ਟਰੈਕਟਰ।
ਦੀ ਗੱਲ ਚੱਲਣੀ ਆ ਭਾਈ ਸਾਡਾ ਤੇ।
ਛੱਡ ਤੇ ਮਿੱਤਰੋ।
ਪਾਸੇ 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 ਆ ਆ ਜੱਸੀ, ਇਹ ਮੁੰਡਾ ਧੂਰੀ ਤੋਂ ਆਇਆ ਬਾਬਾ ਜੀ, ਆ ਮੁੰਡਾ ਧੂਰੀ ਤੋਂ ਆਇਆ, ਧੂਰੀ ਤੋਂ। ਜੱਸੀ ਵਾਲਾ ਇਹਦਾ ਵਾਧਾ ਫਰਕ ਆ, ਇਹਦਾ ਵਾਧਾ ਫਰਕ ਆ। ਜਿਵੇਂ ਉਹ ਚੋਣ ਹੋ ਕੇ ਹਟੀ ਆ, ਇਹਦਾ ਫਰਕ ਹੀ ਬਹੁਤਾ। ਇਹਨੂੰ ਦੇ ਦੇ ਥਾਪੀ ਥੁੱਪੀ ਚਾਰ ਕਮਾਨੂੰ ਬੜਾ ਪਿਆਰਾ। ਆ ਗਈ ਬਈ, ਆ ਪਾਸੇ ਆ, ਪਾਸੇ ਆ, ਪਾਸੇ ਆ, ਪਾਸੇ ਭਾਈ, ਪਾਸੇ ਆ। ਉਹ ਆ ਗਿਆ ਬਰੋਲਾ, ਬੜੀ ਤੇਜ਼ੀ ਦੇ ਨਾਲ ਟਰੈਕਟਰ ਭਾਈ ਪਾਸੇ ਆ। ਉਹ ਬੱਲੇ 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 ਬੱਲੇ, ਇੱਕ ਵਾਰੀ ਤਾੜੀਆਂ ਮਾਰੋ ਨੀ। ਨਾ ਵੀ ਬਚਾਓ, ਹਟ ਜਾਓ, ਹਟ ਜਾਓ। ਇਹ ਆ ਟਰੈਕਟਰ ਹਾਏ ਹਾਏ ਹਾਏ।
ਸੁਖਵਿੰਦਰ ਸਿੰਘ ਜੀ ਸ਼ਰਮਾ। ਆ ਗਿਆ ਬਈ। ਅੱਗੇ ਭਨੌਰ ਪਿੰਡ ਵਾਲੇ ਭੱਜੇ ਨੇ ਬਾਈ ਜੱਗੇ ਹੋਣੀ। ਆਹ ਕਹਿੰਦੇ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਕਹਿੰਦੇ ਧੋਰੀ ਦਾ ਹੱਥੋਂ ਸਾਡਾ ਦਾ ਬਹੁਤਾ ਫਰਕ ਆ। ਉਹ ਬਹੁਤਾ ਫਰਕ ਆ। ਉਹ ਕਿੰਨੇ ਨੇੜੇ ਲੱਗੇਗਾ। ਆ ਪਾਸੇ ਪਾਸੇ। ਹਾਂ ਲੈ। ਉਹ ਕਹਿੰਦੇ ਬਗਿੰਦੇ ਦਾ ਡੈਡੀ, ਉਹ ਗਿੰਦੇ ਦਾ ਡੈਡੀ ਦੇਖੋ, ਆ ਜਾਂਦਾ। ਓਏ ਕਾਰ ਆ। ਯੂਐਸਏ ਵਾਲਾ ਡੈਡੀ ਆ। ਓਏ ਹਟੋ ਸਾਈਡ ਤੇ, ਹਟੋ ਸਾਈਡ ਤੇ, ਹਟੋ। ਉਹ ਕਹਿੰਦੇ ਰੋਲੀ ਵਾਲਾ ਮੈਸੀ, ਉਹ ਦੇਖਣ ਨੂੰ ਹੱਥ ਆ ਦੇਖੋ। ਉਹ ਮਰਨੋਂ ਨਹੀਂ ਡਰਦੇ ਤੁਸੀਂ, ਹਟੋ ਸਾਈਡ ਤੇ, ਹਟ ਜਾਓ, ਹਟ ਜਾਓ। ਬਾਹਰ ਦਾ ਬਾਹਲਾ ਕਾੜਾ ਲੰਘ ਗਿਆ। ਉਹ ਬਾਈ ਕੀ ਆ, ਇਹ ਰਾਣੇ ਭਾਈ ਦਾ ਭਤੀਜਾ, ਇਹ ਨੌਲੀ ਵਾਲੇ। ਹਟ ਜਾਓ, ਹਟ ਜਾਓ।
ਕੱਲਾ ਹੀ ਛੱਡਤਾ ਮਿੱਤਰੋ, ਇਹਦੇ ਨਾਲ ਦਾ ਟਰੈਕਟਰ ਆਇਆ ਨਹੀਂ ਤੇ ਕੱਲਾ ਹੀ ਛੱਡਤਾ।
ਉਹ ਨਿਆਣੇ ਹਟ ਜਾਓ ਪਿੱਛੇ। ਦੇਖੋ ਕਿੰਨਾ ਤੇਜ਼ ਆਉਂਦਾ। ਉਹ ਸਾਡਾ ਬਾਈ, ਉਹ ਜਾਂਦਾ ਸਾਡਾ ਨੂੰ ਕਹਿੰਦਾ ਡੱਬਾ ਆ ਉੜਦੀ ਧੂੜ ਦੇ।
ਹੁਣ ਅੜਦੇ ਆ ਸਿੰਘ,
ਆਉਣ ਦੇ ਜੀ, ਆਉਣ ਦੇ, ਵਾਇਰਲੈਸ ਕਰ ਦੋ ਇਹਨਾਂ ਨੂੰ।
ਹੁਣ ਸਿੰਘ ਅੜਦੇ ਆ।
ਹਟ ਜਾਓ ਸਾਈਡ ਤੇ, ਹਟ ਜਾਓ। ਅਗਲੇ ਸਾਲ ਆਪਾਂ ਬੈਰੀਕੇਡਿੰਗ ਲਵਾਉਣੀ ਹੈ, ਇਹ ਤਾਂ ਬਹੁਤ ਪ੍ਰੋਬਲਮ ਆਉਂਦੀ ਹੈ। ਹਾਂ, ਆਓ ਆ ਗਏ। ਲਾਈਟਾਂ ਮਾਰਦਿਆ ਕਰੋ, ਲਾਈਟਾਂ ਥੋੜੀਆਂ ਜਿਹੀਆਂ ਆਪਾਂ ਅੱਗੇ ਤੋਂ ਹੋਰ। ਆ ਗਏ ਬਾਈ, ਉਹ ਆ ਗਈ ਭਾਈ। ਹਟ ਜਾਓ ਸਾਈਡਾਂ ਤੇ। ਉਹ ਬੜੀ ਤੇਜ਼ੀ ਨਾਲ ਆਉਂਦਾ। ਹਟ ਜਾ। ਆ ਗਿਆ ਓਏ, ਇਹ ਬੱਚਾ ਦਾ ਪਤਾ ਮੈਨੂੰ ਲੱਗਦਾ, ਮੈਨੂੰ ਲੱਗਦਾ ਇਹ ਆ ਗਿਆ ਭਾਈ। ਉਹ ਕਹਿੰਦੇ ਆਓ ਪਰਲੇ ਬੰਨੇ ਜਿਹੜਾ ਟਰੈਕਟਰ ਆ, ਹਰਪਾਲ ਕਢਾਰ। ਕੀ ਹੋ ਗਿਆ ਜੀ ਉਧਰ ਭਾਈ? ਹਲੇ ਨਹੀਂ ਆਏ, ਰੁਕ ਜਾਓ, ਰੁਕ ਜਾਓ। ਆ ਤਾਂ ਕਹਿਣਾ ਪੈਂਦਾ ਵੀ ਥੋੜਾ ਜਿਹਾ ਸਾਈਡਾਂ ਤੇ ਹਟ ਜਾਓ ਭਾਈ, ਨਹੀਂ ਫਿਰ ਭੱਜਦੇ ਵੀ ਬੜਾ ਨੇ।
ਗਿੰਦੀ ਭਜਾਉਂਦਾ ਜੋਧਾਂ ਵਾਲਾ, ਗਿੰਦੀ ਭਜਾਊ ਜੋਧਾਂ ਵਾਲਾ।
ਸਾਈਡ ਤੇ ਵੀ ਹੁਣ ਪਾਸੇ ਹਟ ਜਾਓ।
ਗਿੰਦੀ।
ਰੇਸਾਂ ਫੁੱਲ ਦਿੱਤੀਆਂ, ਡਰਾਈਵਰ ਬੈਠ ਕੇ ਸੀਟਾਂ ਤੇ ਚੜ੍ਹ ਕੇ ਸਾਈਡ ਤੇ ਕਲੱਚ ਲਾਉਣਾ ਨੇ। ਹਟ ਜਾ ਜੱਸੀ, ਹਟ ਜਾ ਸਾਈਡ ਤੇ। ਉਹ ਭਾਈ ਹਟ ਜਾਓ, ਇਹ ਨਹੀਂ ਸੁਣਦੇ। ਬਾਹਲਾ ਕੜਾ ਕੰਮ ਆ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ।
ਉਹ ਬੱਲੇ ਬੱਲੇ ਭਾਈ ਦਾਦੀ, ਉਹ ਭਾਈ ਟਰੈਕਟਰ ਵਾਲੇ ਹੋ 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 ਪਾਸੇ। ਉਹ ਪਾਸੇ ਹਟ ਜਾ, ਹਟ ਜਾ ਪਾਸੇ।
ਹੋਈ ਹੋਈ ਮਗਰ ਨੂੰ। ਵੀਰੇ, ਹੋਈ ਮਗਰ ਨੂੰ ਯਾਰ, ਬਾਈ ਮਗਰ ਨੂੰ ਹੋ ਯਾਰ। ਨਿਕਲ ਗਿਆ, ਨਿਕਲ ਗਿਆ।